ਤੁਸੀਂ ਐਂ ਕਰਿਓ, ਸ਼ਰਤ ਲਾ ਲਓ, ਸੁਖਬੀਰ ਨੂੰ ਪੁੱਛ ਲਿਓ ਚੌਸਰ ਕੀ ਹੁੰਦੀ ਹੈ। ਹਾਲਾਂਕਿ ਬੱਸਾਂ ਦਾ ਮਾਲਕ ਹੈ ਉਹ। ਚੌਸਰ ਉਹਨੂੰ ਪਤਾ ਹੀ ਨਹੀਂ ਚੌਸਰ ਕੀ ਹੁੰਦੀ ਹੈ। ਚੌਧਰ ਤਾਂ ਪਤਾ ਹੋਊਗਾ ਉਹਨੂੰ, ਚੌਸਰ ਨਹੀਂ ਪਤਾ ਉਹਨੂੰ। ਚੌਧਰ ਕੀ ਹੁੰਦੀ ਹੈ ਤਾਂ ਪਤਾ ਹੋਊਗਾ ਉਹਨੂੰ। ਸੋ ਇਸ ਕਰਕੇ ਉਹ ਬੰਦੇ ਜਿਨ੍ਹਾਂ ਦਾ ਕੋਈ ਰਿਲੇਸ਼ਨ ਹੀ ਨਹੀਂ, ਕੋਈ ਆਮ ਲੋਕਾਂ ਨਾਲ ਲੈਣਾ ਦੇਣਾ ਨਹੀਂ, ਉਹਨਾਂ ਨੂੰ ਆਪਾਂ ਕਿਉਂ ਆਪਾਂ ਕੁਰਸੀਆਂ ਤੇ ਬਿਠਾ ਕੇ, ਉਹ ਚਲੋ ਕੁਦਰਤੀ ਹੁਣ ਤੱਕ ਰੱਬ ਨੇ ਕੁਹਾੜਾ ਚਲਾਤਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ, ਮੱਤ ਮਾਰਦਾ। ਉਹਨਾਂ ਦੀ ਮੱਤ ਵੱਜੀ ਪਈ ਹੈ। ਕਹਿੰਦੇ ਸੁਖਬੀਰ ਬਾਦਲ ਨੇ 10 ਕੱਢਤੇ। ਕੱਲ੍ਹ ਮੈਂ ਖਬਰ ਸੁਣੀ, ਸੁਖਬੀਰ ਬਾਦਲ ਨੇ ਕਹਿੰਦੇ 10 ਲੀਡਰ ਕੱਢਤੇ। ਮੈਂ ਕਿਹਾ ਹੈਗੇ ਕਿੰਨੇ ਕੁ ਸੀ ਪਹਿਲਾਂ? 10 ਕੁ ਸੀ, ਉਹੀ ਕੱਢਤੇ। ਹੁਣ ਫਿਰ ਕੀ ਕਰੋਗੇ? ਤੱਕੜੀ ਕਿੱਧਰ ਗਈ ਫਿਰ ਹੁਣ? ਉਹ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ। ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ, ਥੋੜ੍ਹਾ ਝਾੜੂ ਖਿੱਲਰ ਗਿਆ। ਮੈਂ ਉਦੋਂ ਕਹਿੰਦਾ ਹੁੰਦਾ ਸੀ, ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ, ਉਹ ਤੋਲਣ ਜੋਗੀ ਨਹੀਂ ਰਹਿੰਦੀ। ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰ ਦਈਏ, ਪਤਾ ਨਹੀਂ ਹੋਰ ਹੀ ਆਲਾ ਕੋਟ ਜਿਹਾ ਬਣ ਜਾਂਦਾ, ਕਿ ਉਹ ਨਹੀਂ ਰਹਿੰਦਾ। ਝਾੜੂ ਤਾਂ ਫੇਰ ਵੀ ਦੋ ਚਾਰ ਤੀਲੇ ਕਮਜ਼ੋਰ ਹੋਣ, ਵਿੱਚੋਂ ਨਿਕਲ ਜਾਣ, ਸਫਾਈ ਕਰਦਾ ਰਹਿੰਦਾ ਹੈ। ਝਾੜੂ ਨੂੰ ਕੋਈ ਖਤਰਾ ਨਹੀਂ, ਤੁਸੀਂ ਆਪਣੀਆਂ ਤੱਕੜੀਆਂ ਪੰਜੇ ਦੇਖ ਲਓ ਬਸ। ਹਾਂ, ਸੋ ਬਹੁਤ ਤੁਹਾਡਾ ਇਸ ਗੱਲੋਂ ਸਤਿਕਾਰ ਕਰਦਾ ਮੈਂ ਕਿ ਤੁਸੀਂ ਸਾਡੇ ਮੇਰੇ ਇਲਾਕੇ ਦੇ ਲੋਕ ਹੋ। ਜਦੋਂ ਮਰਜ਼ੀ ਆਪਣਾ ਪੁੱਤ ਸਮਝ ਕੇ, ਆਪਣਾ ਛੋਟਾ ਵੱਡਾ ਭਾਈ ਸਮਝ ਕੇ, ਜਦੋਂ ਮਰਜ਼ੀ ਮੈਨੂੰ ਰੋਕ ਲਿਓ, ਬਾਂਹ ਫੜ ਕੇ ਰੋਕ ਲਿਓ। ਆਪਾਂ ਇਹਨਾਂ ਪਿੰਡਾਂ ਵਾਸਤੇ ਕਦੇ ਇਹਨਾਂ ਪਿੰਡਾਂ ਤੋਂ ਵੱਡੇ ਨਹੀਂ ਹੋ ਸਕਦੇ। ਕਹਿੰਦੇ ਬੰਦਾ ਕਦੇ ਵੀ ਜਿੱਥੇ ਮਰਜ਼ੀ ਪਹੁੰਚ ਜੇ, ਪਰ ਆਪਣੇ ਪੁਰਾਣੇ ਯਾਰਾਂ ਦੋਸਤਾਂ ਤੋਂ, ਪੁਰਾਣੇ ਟੀਚਰਾਂ ਤੋਂ ਔਰ ਪੁਰਾਣੇ ਆਪਣੇ ਸੱਭਿਆਚਾਰ ਤੋਂ ਵੱਡਾ ਨਹੀਂ ਹੋ ਸਕਦਾ ਕਦੇ ਵੀ। ਸੋ ਵੀਰੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਜਦੋਂ ਇਲੈਕਸ਼ਨ ਲੜਦੇ ਆ, ਤੁਸੀਂ ਤਾਂ ਕਮਾਲ ਹੀ ਕਰ ਦਿੰਦੇ ਹੋ। ਇਸ ਵਾਰ ਵੀ ਤੁਸੀਂ ਕਰਤੀ ਕਮਾਲ। 1.75 ਲੱਖ ਤੇ ਮੀਤ ਨੂੰ ਜਿਤਾਇਆ ਸੰਗਰੂਰ ਤੋਂ, ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ, ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ 'ਚ। ਇਹੋ ਜਿਹੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ, ਸੰਗਰੂਰ ਤੋਂ ਆਇਆ ਕੋਈ ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ। ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ, ਉਹਨੇ ਬੋਲਿਆ ਬਾਲਿਆ ਹੈ ਨਹੀਂ ਕੱਖ, ਨਾ ਹੀ ਬੋਲਣਾ ਆਉਂਦਾ ਸੀ। ਹਿੰਦੀ ਨੂੰ ਪੈਂਦੇ ਆ, ਵੀ ਪੰਜਾਬੀ ਬੋਲ ਲਓ ਯਾਰ ਆਰਾਮ ਨਾਲ ਉੱਥੇ, ਹਨਾ। ਉਹ ਚੰਦੂਮਾਜਰਾ ਹਿੰਦੀ ਬੋਲਣ ਲੱਗ ਜਾਂਦਾ, ਉਹ ਹੈ ਜੀ ਹਿੰਦੀ ਨਾ ਮੈਨੂੰ ਸਮਝ ਆਵੇ। ਸਪੀਕਰ ਮੈਨੂੰ ਪੁੱਛੀ ਜਾਂਦੀ ਸੀ, "ये क्या बोल रहा है?" ਮੈਂ ਕਿਹਾ, ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਿਹਾ ਹੈ, ਹਨਾ। ਤੇ ਮੈਡਮ ਜੀ, ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ। ਉਹ ਕਹਿੰਦੀ, "ये क्या होता है?" ਮੈਂ ਕਿਹਾ, ਜੀ ਹੁਣ ਕੀ ਕਰੀਏ? हाँ, मैडम जी, अब सांप ਲਾਂਘ ਗਿਆ ਹੈ, ਲੀਹ ਕੂਟ ਰਹੇ हैं। ਉਹ ਮੈਂ ਕਹਿੰਦੀ, "ये क्या होता है?" ਮੈਂ ਕਿਹਾ, ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ। ਉਹ ਮੈਨੂੰ ਪੁੱਛਿਆ ਕਰੇ ਵੀ ये क्या होता है, कोई ਅਨਪਾਰਲੀਮੈਂਟਰੀ ਲਫ਼ਜ਼ तो नहीं है, है ना? ਮੈਡਮ ਜੀ, ਜੋ ਸੁੱਖ ਛਾਜੂ ਕੇ ਚੁਬਾਰੇ, ਬਲਖ ਨਾ ਬੁਖਾਰੇ, ਹੈ ਨਾ? ਮੈਂ ਕਿਹਾ, ਤੂੰ ਮੁਹਾਵਰੇ ਜ਼ਰੂਰ ਬੋਲਣੇ ਆ ਹਿੰਦੀ 'ਚ, ਮੁਹਾਵਰੇ ਤਾਂ ਆਪਦੀ ਭਾਸ਼ਾ 'ਚ ਹੀ ਚੰਗੇ ਲੱਗਦੇ ਆ। ਨਾ ਜੀ ਨਾ, ਨਾ ਮੈਡਮ, ऐसा नहीं होता है, हाँ, कुत्ती और चोर ਰਲ चुके हैं।